ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਲਦੀ ਉੱਠ ਖੜ੍ਹੇ ਸੀ ਤੇ ਤਾਇਆ ਜੀ ਵੀ ਸਦਿਆਂ ਆ ਗਏ ਸੀ। ਸਾਡੇ ਵਾਸਤੇ ਉਹਨਾਂ ਨੇ ਅੱਜ ਪਾਣੀ ਬਹੁਤ ਛੇਤੀ ਗਰਮ ਕਰਤਾ ਸੀਗਾ। ਅੱਗੇ ਤਾਂ ਅਸੀਂ 12 ਵਜਾ ਦਿੰਦੇ ਹੈਗੇ ਨਹਾਉਂਦੇ, ਲੇਟ ਹੀ ਪਾਣੀ ਗਰਮ ਹੁੰਦਾ ਹੈਗਾ ਏ। ਜਾਂ ਆਪ ਕਰਦੇ ਹਾਂ, ਕਈ ਵਾਰ ਤਾਇਆ ਜੀ ਕਰ ਦਿੰਦੇ ਹੈਗੇ। ਅੱਜ ਉਹ ਜਲਦੀ ਆ ਗਏ ਤੇ ਅਸੀਂ ਲੇਟ ਉੱਠੇ ਤੇ ਹੁਣ ਨਹਾ ਲਏ ਸੀਗੇ ਅਸੀਂ ਸਾਰੇ, ਸਾਹਿਬ ਰਹਿ ਗਿਆ ਬਸ ਇਕੱਲਾ। ਤੇ ਫੁਲਕਾ ਖਾ ਕੇ ਤੇ ਮੈਂ ਜਾਣਾ ਸੀਗਾ ਬਰਗਾੜੀ, ਇੱਕ ਦੋ ਕੰਮ ਕਰਨੇ ਸੀਗੇ ਬਰਗਾੜੀ ਜਾ ਕੇ, ਕੁਛ ਸੌਦਾ ਲੈ ਕੇ ਤੇ ਦੇ ਕੇ ਆਉਣਾ ਸੀਗਾ ਗਾਂਹ ਫਰੀਦਕੋਟ। ਉੱਥੇ ਸੰਤਾਂ ਦੀ ਜਗ੍ਹਾ ਬਣੀ ਹੋਈ ਹੈ ਤੇ ਉੱਥੇ ਆਪਾਂ ਸੁੱਖ ਸੁੱਖੀ ਸੀਗੀ ਧਨਪ੍ਰੀਤ ਨੇ ਪਹਿਲਾਂ, ਸਾਹਿਬ ਤੋਂ ਹੋਣ ਪਹਿਲਾਂ। ਤੇ ਉਹ ਅਸੀਂ ਆਖਿਆ ਚੱਲ ਕਾਫੀ ਲੇਟ ਹੋ ਗਏ ਸੀ ਵੀ ਹੁਣ ਦੇਈਏ, ਦੇਣੀ ਚਾਹੀਦੀ ਹੈ, ਫਿਰ ਭੁੱਲ ਜਾਂਦੇ ਹਾਂ। ਤੇ ਉਹ ਮੈਂ ਸੌਦਾ ਉੱਥੇ ਰੱਖ ਕੇ ਆਉਣਾ ਹੈਗਾ ਤੇ ਫਿਰ ਇੱਕ ਦਿਨ ਹੋਊਗਾ ਉੱਥੇ ਸੰਤਾਂ ਦੇ ਭੰਡਾਰਾ ਕਰਦੇ ਆ। ਤੇ ਉੱਥੇ ਜਦੋਂ ਅਸੀਂ ਪਹਿਲਾਂ ਰਹਿੰਦੇ ਸੀ ਉਦੋਂ ਗਏ ਸੀ ਇੱਕ ਦੋ ਵਾਰਾਂ, ਆਪਣੇ ਰਿਸ਼ਤੇਦਾਰ ਜਾਂਦੇ ਸੀ ਤੇ ਚਲੋ ਸੰਤਾਂ ਮਹਾਂਪੁਰਸ਼ਾਂ ਦੀ ਜਗ੍ਹਾ 'ਤੇ ਤਾਂ ਨਮਸਕਾਰ ਕਰਨੀ ਚਾਹੀਦੀ ਹੈਗੀ ਹੈ। ਤੇ ਫਿਰ ਚਲੋ ਵਾਹਿਗੁਰੂ ਦੀ ਮਿਹਰ ਨਾਲ ਸਾਹਿਬ ਹੋ ਗਿਆ ਤੇ ਹੁਣ ਅਸੀਂ ਆਖਿਆ ਚਲੋ ਵੀ ਉਹ ਸੁੱਖ ਦੇ ਦਈਏ ਤੇ ਉਹ ਦੇ ਕੇ ਆਉਣੀ ਹੈਗੀ, ਉਹ ਮੈਂ ਸਮਾਨ ਰੱਖ ਕੇ ਆਉਣਾ। ਹੁਣ ਤਾਈ ਜੀ ਰੋਟੀ ਬਣਾਈ ਜਾਂਦੇ ਸੀ ਤੇ ਬਸ ਰੋਟੀ ਖਾ ਕੇ ਫਿਰ ਮੈਂ ਜਾਂਦਾ। ਇਹ ਗੱਡੀ ਦਾ ਹਾਰਨ ਜਿਹਾ ਖਰਾਬ ਹੋ ਗਿਆ, ਉਹ ਠੀਕ ਕਰਾਉਣਾ ਹੈਗਾ। ਇੱਕ ਦੋ ਨਿੱਕੇ ਨਿੱਕੇ ਹੋਰ ਕੰਮ ਨੇ ਤੇ ਚਲੋ ਫਿਰ ਹੁਣ ਆਪਾਂ ਚੱਲਦੇ ਹਾਂ। ਹਾਂਜੀ, ਆਪਾਂ ਹੁਣ ਸੌਦਾ ਲੈ ਕੇ ਤੇ ਬਰਗਾੜੀਓਂ ਚੱਲ ਪਏ ਫਰੀਦਕੋਟ ਨੂੰ। ਤੇ ਮੈਂ ਬਾਈ ਨੂੰ ਫੋਨ ਕਰਤਾ ਸੀਗਾ ਜਿਨ੍ਹਾਂ ਦੇ ਘਰੇ ਸੌਦਾ ਰੱਖਣਾ ਸੀਗਾ। ਉਹ ਕਹਿੰਦਾ ਵੀ ਕੁਟੀਆ ਤਾਂ ਬੰਦ ਹੋਊ ਇਸ ਵੇਲੇ, ਤੇ ਮੈਂ ਕਿਹਾ ਚੱਲ ਮੈਂ ਤੇਰੇ ਕੋਲ ਹੀ ਆਉਣਾ ਹੈਗਾ। ਉੱਥੇ ਸੌਦਾ ਰੱਖ ਕੇ ਤੇ ਫਿਰ ਮੈਂ ਆਪਣੇ ਮਾਸਟਰ ਤੋਂ ਕੱਪੜੇ ਫੜਨੇ ਹੈਗੇ ਆ, ਕਢਾਈ ਵਾਲੇ, ਵਰਕ ਵਾਲੇ ਤੋਂ। ਤੇ ਉਦੋਂ ਬਾਅਦ ਫਿਰ ਮੈਂ ਕਲੋਨੀ 'ਚ ਹੋ ਕੇ ਆਉਣਾ ਹੈਗਾ 10 ਕੁ ਮਿੰਟ ਵਾਸਤੇ। ਆਪਣੇ ਮਿੱਤਰ ਹੀ ਨੇ ਤਹਿਸੀਲਦਾਰ ਸਾਹਿਬ, ਉਹਨਾਂ ਨੂੰ ਮਿਲ ਕੇ ਆਉਣਾ ਹੈਗਾ। ਤੇ ਬਸ ਘੰਟੇ ਕੁ ਲੱਗਣਾ ਹੈਗਾ। ਤੇ ਉਦੋਂ ਨੂੰ ਫਿਰ ਸਾਹਿਬ ਨੇ ਵੀ ਉਡੀਕਣ ਲੱਗ ਹੀ ਜਾਣਾ ਹੈਗਾ, ਆਵਾਜ਼ਾਂ ਮਾਰਨ ਲੱਗ ਜਾਂਦਾ ਹੈਗਾ। ਤੇ ਥੋੜ੍ਹੀ ਜਿਹੀ ਮੈਨੂੰ ਉਹਦੇ ਕਰਕੇ ਵੀ ਖਿੱਚ ਕਰਨੀ ਪੈਂਦੀ ਹੈਗੀ ਹੈ, ਨਹੀਂ ਤਾਂ ਚਲੋ ਬੰਦਾ ਆਰਾਮ ਨਾਲ ਆਪਦਾ ਤੁਰਿਆ ਜਾਂਦਾ ਹੈਗਾ।
ਤੇ ਆਰਾਮ ਨਾਲ ਆਪਦੇ ਕੰਮ ਧੰਦੇ ਕਰ ਲੈਂਦਾ ਹੈਗਾ। ਫਿਰ ਇੱਕ ਤਾਂ ਉਹ ਥੋੜ੍ਹਾ ਜਿਹਾ ਜ਼ੁਕਾਮ ਜਿਹਾ ਹੋ ਜਾਂਦਾ ਹੈਗਾ ਵਿਚਾਰੇ ਨੂੰ, ਤੇ ਫਿਰ ਉਹਦਾ ਮੂਡ ਨਹੀਂ ਠੀਕ ਜ਼ੁਕਾਮ ਕਰਕੇ। ਉੱਦਾਂ ਤਾਂ ਚਲੋ ਠੀਕ ਹੈਗਾ ਏ। ਤੇ ਇੱਕ ਆਹ ਮੌਸਮ ਜਿਹਾ ਹੀ ਹੈ ਹੁਣ ਚੱਲੀ ਜਾਂਦਾ ਹੈਗਾ ਫਲੂ ਜਿਹਾ। ਮੇਰਾ ਤਾਂ ਆਪ 8-10 ਦਿਨ ਹੋ ਗਏ ਗਲਾ ਇੰਨਾ ਜ਼ਿਆਦਾ ਖਰਾਬ ਹੈਗਾ, ਬੁਖਾਰ ਹੋ ਜਾਂਦਾ, ਸਰੀਰ ਥੱਕਿਆ ਟੁੱਟਿਆ ਜਿਹਾ ਰਹਿੰਦਾ। ਤੇ ਉਹ ਤਾਂ ਬੱਚਾ ਹੈਗਾ ਏ, ਉਹਨੂੰ ਤਾਂ ਬਹੁਤ ਔਖਾ, ਫਿਰ ਵੀ ਤਕੜਾ ਵਿਚਾਰਾ, ਉਵੇਂ ਹੀ ਖੇਡਦਾ ਖੂਡਦਾ ਫਿਰਦਾ ਰਹਿੰਦਾ। ਚਲੋ ਫਿਰ ਹੁਣ ਥੋੜ੍ਹਾ ਜਿਹਾ ਥਕਾਵਟ ਹੋ ਜਾਂਦੀ ਹੈਗੀ ਇਹਦੇ ਨਾਲ, ਰੇਸ਼ੇ ਗਲੇ ਦੇ ਨਾਲ। ਤੇ ਫਿਰ ਕਹਿ ਦਿੰਦਾ ਚੱਕ ਲਓ ਡੈਡੂ, ਫਿਰ ਵਾਰੀ ਵਾਰੀ ਅਸੀਂ ਚੱਕ ਲੈਂਦੇ ਹਾਂ, ਬਾਹਰ ਗੇੜਾ ਕਢਾ ਦਿੰਦੇ ਹਾਂ। ਤੇ ਚਲੋ ਐਂ ਟਾਈਮ ਪਾਸ ਦਿਨ ਲੰਘ ਜਾਂਦਾ ਹੈਗਾ ਮਾੜੇ ਮੋਟੇ ਕੰਮ ਧੰਦਿਆਂ ਦੇ ਵਿੱਚ। ਤੇ ਮੈਂ ਹੁਣ ਪਹੁੰਚ ਗਿਆ ਸੀਗਾ ਫਰੀਦਕੋਟ, ਤੇ ਕਰ ਲਵਾਂ ਕੰਮ, ਫਿਰ ਮਿਲਦੇ ਹਾਂ ਆਪਾਂ ਦੋਸਤੋ। ਵੇਖ ਲਓ, ਆਹ ਸਾਰਾ ਖਾਲੀ ਪਿਆ ਹੁੰਦਾ ਜੀ ਦੋਸਤੋ। ਆ ਪੈਲਸ ਬਣ ਗਿਆ, ਪਿੱਛੇ ਪੰਪ, ਸਕੂਲ ਲੱਗ ਗਿਆ। ਵਿਕਾਸ ਹੋ ਹੀ ਰਿਹਾ ਹੁਣ ਤਾਂ ਫਰੀਦਕੋਟ ਦਾ ਵੀ ਕਾਫੀ। ਚਹਿਲ ਵੀ ਵਿੱਚ ਹੀ ਰਲ ਗਿਆ, ਡ੍ਰੀਮਲੈਂਡ ਰਿਜ਼ੋਰਟ ਨਵਾਂ ਬਣੀ ਜਾਂਦਾ। ਬਹੁਤ ਵਿਕਾਸ ਹੋ ਗਿਆ, ਸਾਰਾ ਚਹਿਲ ਇੱਧਰੋਂ ਵਿੱਚ ਰਲ ਗਿਆ ਸਾਰਾ ਸ਼ਹਿਰ ਦੇ। ਤਾਂ ਹੀ ਪ੍ਰਾਪਰਟੀ ਕਿੰਨੀ ਜ਼ਿਆਦਾ ਮਹਿੰਗੀ ਹੋ ਰਹੀ ਹੈ, ਦਿਨੋਂ ਦਿਨ ਚੜ੍ਹ ਰਹੀ ਹੈ ਪੂਰੀ। ਲਓ ਜੀ, ਆਪਾਂ ਆਪਣੇ ਆ ਗਏ ਬਾਬਾ ਫਰੀਦ ਜੀ ਦੀ ਨਗਰੀ। ਕਰਦੇ ਹਾਂ ਕੰਮ ਧੰਦੇ, ਫਿਰ ਮਿਲਦੇ ਹਾਂ ਤੁਹਾਨੂੰ ਦੋਸਤੋ। ਆਪਾਂ ਵਾਪਸ ਆ ਗਏ, ਕੱਪੜੇ ਫੜ ਲਏ ਬਾਜ਼ਾਰ ਚੋਂ ਤੇ ਹੁਣ ਆਪਾਂ ਜਾਣਾ ਹੈਗਾ ਮਾਈ ਗੋਦੜੀ। ਤੋਂ ਬਾਅਦ ਜਾਊਂਗਾ ਮੈਂ ਕਲੋਨੀ। ਇੱਧਰ ਬਾਹਰੇ ਬਾਹਰ ਨਿਕਲਿਆ ਸੀ ਨਹਿਰਾਂ ਦੇ ਨਾਲ। ਨਹਿਰਾਂ ਤੇ ਤਾਂ ਮੈਨੂੰ ਹੁਣ ਪਤਾ ਲੱਗਿਆ ਵੀ ਮੁਰੰਮਤ ਚੱਲ ਰਹੀ ਹੈ ਨਹਿਰਾਂ ਦੀ, ਕਾਫੀ ਕੰਮ ਚੱਲੀ ਜਾਂਦਾ ਜ਼ੋਰ ਸ਼ੋਰ ਨਾਲ। ਤੇ ਟੁੱਟੀਆਂ ਵੀ ਕਾਫੀ ਪਈਆਂ ਜੀ ਦੋਸਤੋ, ਇਹ ਨਹਿਰਾਂ ਵੱਡੀਆਂ ਬਹੁਤ ਆ, ਤੁਹਾਨੂੰ ਪਤਾ। ਤੇ ਮੁਰੰਮਤ ਵੀ ਇਹਦੀ ਸੀਗੀ ਹੋਣ ਵਾਲੀ, ਤੇ ਸਾਫ ਸਫਾਈ ਵੀ ਹੁੰਦੀ ਸੀਗੀ ਕਾਫੀ। ਚੱਲੀ ਜਾਂਦਾ ਕੰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਮੇਰਾ ਲੇਟ ਹੀ ਸ਼ੁਰੂ ਕਰਿਆ ਹੈਗਾ ਮੈਂ, ਕਿਉਂਕਿ ਕੱਲ੍ਹ ਅਸੀਂ ਜਿਹੜਾ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਸੰਤਾਂ ਦੇ ਜਾਣਾ ਹੈਗਾ, ਉੱਥੇ ਭੰਡਾਰਾ ਰੱਖਿਆ ਸੀਗਾ ਜਿਹੜਾ ਲੰਗਰ ਦਾ ਆਪਾਂ, ਤੇ ਉਹ ਕਰਵਾ ਆਂਦਾ ਸੀਗਾ। ਤੇ ਅੱਜ ਸੁਬਾਹ ਮੈਂ ਜਲਦੀ ਨਿਕਲ ਗਿਆ ਸੀ ਅੰਮ੍ਰਿਤਸਰ ਸਾਹਿਬ, ਤੇ ਮੈਨੂੰ ਲੱਗਦਾ 10-12 ਦਿਨ ਹੋ ਗਏ ਸੀ ਮੈਂ ਗਿਆ ਨਹੀਂ ਸੀਗਾ, ਹਾਜ਼ਰੀ ਲਵਾਉਣੀ ਸੀਗੀ। ਹਫ਼ਤਾਵਾਰੀ ਹਾਜ਼ਰੀ ਆਪਾਂ ਲਵਾ ਜਾਂਦੀ ਹੈਗੀ ਹੈ। ਤੇ ਮੇਰੇ ਹਿਸਾਬ ਨਾਲ ਮੈਂ 8 ਕੁ ਵਜੇ ਵਾਪਸ ਆ ਗਿਆ ਸੀਗਾ। ਤੇ ਆ ਕੇ ਤੇ ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ, ਫਿਰ ਖਾਣਾ ਖੁਣਾ ਖਾ ਕੇ ਤੇ ਫਿਰ ਉਦੋਂ ਨੂੰ ਆਪਣੀ ਡਿਊਟੀ ਤੁਹਾਨੂੰ ਪਤਾ ਹੀ ਹੈ ਜਿੱਥੇ ਲੱਗਦੀ ਹੈਗੀ ਹੈ। ਸਾਹਿਬ ਸਿੰਘ ਨਾਲ ਆਪਣੀ ਪੱਕੀ ਡਿਊਟੀ ਲੱਗ ਜਾਂਦੀ ਹੈ ਫਿਰ। ਤੇ ਉਹ ਤੋਂ ਬਾਅਦ ਫਿਰ ਖੇਤ ਵੱਲ ਚਲੇ ਗਏ ਤੇ ਉੱਥੇ ਹੁਣ ਲਾਸਟ ਵਾਰੀ ਸੀਗੀ ਸਾਗ ਦੀ, ਵੀ ਚਲੋ ਇੱਕ ਵਾਰ ਬਣਾ ਲਈਏ। ਕਾਫੀ ਸਮਾਨ ਘਰੇ ਖੜ੍ਹਾ ਸੀ, ਪਾਲਕ, ਮੇਥੀ, ਮੇਥੇ ਤੇ ਬਾਥੂ ਬੂਥੂ ਖੜ੍ਹਾ ਸੀਗਾ। ਤੇ ਕੁਦਰਤੀ ਸਾਨੂੰ ਉੱਦਾਂ ਹੀ ਚਾਚਾ ਜੀ ਕੇ ਖੇਤ ਸਰ੍ਹੋਂ ਜਿਹੀ ਖਿਲਾਰੀ ਪਈ ਸੀਗੀ ਤੇ ਉਹ ਕੁਦਰਤੀ ਉੱਗ ਆਈ ਤੇ ਚਲੋ ਸਾਡੇ ਵਾਸਤੇ ਸਾਗ ਥੋੜ੍ਹਾ ਜਿਹਾ ਬਣ ਗਿਆ। ਕਿਹੜਾ ਜ਼ਿਆਦਾ ਮੈਂਬਰ ਹੈਗੇ ਆ, ਤਾਇਆ ਤਾਈ ਜੀ ਹੈ ਤੇ ਅਸੀਂ ਦੋਨੇ ਜਾਣੇ ਆ। ਤੇ ਸਾਹਿਬ ਸਿੰਘ ਨੇ ਤਾਂ ਇੱਕ ਅੱਧਾ ਚਮਚਾ ਲਾਉਣਾ ਹੁੰਦਾ। ਤੇ ਸਾਗ ਤਾਈ ਜੀ ਨੇ ਤਿਆਰ ਕਰ ਲਿਆ ਹੈਗਾ ਤੇ ਹੁਣ ਕਿਸੇ ਦੇ ਘਰੇ ਜਾਣਾ ਸੀ, ਇੱਥੇ ਕੋਈ ਬਿਮਾਰ ਸੀਗਾ, ਉਹ ਦੋਨੋਂ ਚਲੇ ਗਈਆਂ ਤੇ ਘੋਟਣਾ ਸੀ, ਤਾਈ ਜੀ ਆ ਕੇ ਘੋਟਣਗੇ। ਤੇ ਹਾਂ, ਚਾਚਾ ਜੀ ਵੀ ਆਏ ਸੀਗੇ, ਉਹ ਵੀ ਕਰਾਈ ਜਾਂਦੇ ਆ ਸਫਾਈ ਅੱਜ ਘਰੇ, ਕਾਫੀ ਟਾਈਮ ਬਾਅਦ ਆਇਆ ਹੈਗਾ। ਤੇ ਚਲੋ ਇੱਦਾਂ ਹੀ ਸਾਡਾ ਸਾਰਾ ਦਿਨ ਮਤਲਬ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਲੰਘ ਜਾਂਦਾ ਹੈਗਾ ਤੇ ਕੁਛ ਸਾਡਾ ਫਿਰ ਬੁਟੀਕ ਦਾ ਕੋਈ ਸਮਾਨ ਫੜ ਲਿਆਓ, ਕੋਈ ਫੜਾਇਆ ਉਹ, ਹੈ ਨਾ, ਇੱਦਾਂ ਚੱਲੀ ਜਾਂਦਾ ਹੈਗਾ। ਤੇ ਇੱਧਰ ਭਾਈ ਸਾਹਿਬ ਸਿੰਘ ਵੀ ਆ ਗਏ। ਹਾਂਜੀ, ਆ ਜਾ। ਹਾਂਜੀ, ਚਾ ਆ ਜਾਓ ਜੀ। ਹੈਲੋ ਕਰਦੇ ਫਿਰ ਸਾਰਿਆਂ ਨੂੰ। ਹੈਲੋ ਸਾਰਿਆਂ ਨੂੰ, ਹੈਲੋ। ਅੱਜ ਤੂੰ ਕਿਵੇਂ ਗੰਦਾ ਜਿਹਾ ਹੋਇਆ ਫਿਰਦਾ ਯਾਰ, ਹੈਂ? ਆ ਚਮਟਾ ਵੱਜੂਗਾ ਤੇਰੇ, ਕਿੱਧਰ ਚੱਕੀ ਫਿਰਦਾ ਤੂੰ, ਹੈਂ? ਚਮਟਾ ਵੱਜੂ ਪੁੱਤ, ਮਿੱਟੀ 'ਚ ਖੇਡੀ ਜਾਂਦਾ। ਗੰਦੇ ਕੱਪੜੇ ਦੋ ਵਾਰਾਂ ਕਰ ਲਏ ਤੂੰ ਅੱਜ। ਹੂੰ ਓਏ ਆ ਜਾ ਇੱਧਰ, ਤਾਈ ਹੈ ਨਹੀਂ ਗੀ, ਆਪਾਂ ਵੇਖੀਏ ਆਹ ਕਿੱਥੇ ਗਾ ਉਹਦਾ ਸਾਗ ਦਾ ਕੰਮ। ਬਣੀ ਜਾਂਦਾ ਲੱਗਦਾ, ਚਲੋ ਆਪੇ ਆ ਕੇ ਘੋਟ ਲੈਣਗੇ। ਆ ਜਾ। ਇਹ ਕੀ ਕਰਦਾ ਪੁੱਤ, ਗੇਟ ਵਾਲ ਨਾ ਬੰਦ ਕਰਦੀਂ ਤੂੰ, ਟੂਟੀ ਨਹੀਂ ਆਉਣੀ ਫਿਰ ਆਪਣੇ, ਹੈਂ? ਵੇਖ, ਦਵਾਈ ਨੂੰ ਵੇਖ ਕੇ ਚਾਅ ਚੜ੍ਹ ਜਾਂਦਾ ਇਹਨੂੰ। ਆ ਜਾ ਇੱਥੇ, ਆ ਜਾ, ਆ ਜਾਓ। ਕੀ ਪੀਣਾ ਹੈ? ਹੈਂ? ਕੀ ਪੀਣਾ ਸਾਹਿਬ ਨੇ? ਕੀ ਪੀਣਾ ਪੁੱਤ ਦੱਸ? ਜੂਸ? ਜੂਸ। ਉਹ ਪੀਆਂ ਕਿੰਨੀਆਂ ਜਾਂਦੀਆਂ ਹੋਵੇ। ਹਾਂ ਵੇ ਟਰੈਕਟਰ ਜਾਂਦਾ ਤੇਰਾ, ਉਹ ਜਾਂਦਾ ਟਰੈਕਟਰ।
ਗ੍ਰੀਨ ਸੈਵਨ ਵਾਲਿਆਂ ਨੇ ਵੇਖੀ ਥਾਂ ਥਾਂ ਤੇ ਲਾਏ ਵੇ।
ਉਹ ਜਾਂਦਾ ਸਾਹਿਬ ਦਾ ਟਰੈਕਟਰ।
ਆ ਵੇਖੀਂ ਕਿੰਨਾ ਕੂੜਾ ਸੜਕ ਤੇ ਸਿੱਟਦੇ ਆ ਲੋਕ ਹਨਾ, ਕਿੰਨਾ ਗੰਦ ਪਾਉਂਦੇ ਆ।
ਇੱਧਰਲੇ ਘਰਾਂ ਵਾਲਿਆਂ ਨੇ
ਕਿੰਨਾ ਭੈੜਾ ਲੱਗਦਾ ਹੈ। ਆਹੋ।
ਕਾਹਲੋਂ ਕਰ ਲੈਂਦੇ ਆ।
ਨਹੀਂ ਨਹੀਂ, ਇਹਨੂੰ ਪਿਆ ਦਿਆ ਕਰਾਂਗੇ ਡੇਲੀ। ਨਾਲੇ ਇਹ ਤਾਂ ਚੰਗਾ ਹੀ ਹੈ, ਹੋਰ ਚੀਜ਼ਾਂ ਮਿੱਠਾ ਖਾਂਦਾ ਹੈ, ਫਿਰ ਜਦੋਂ ਇਹ ਇਹਦੇ ਨਾਲ ਰੱਜਿਆ ਹੋਊ ਨਾ, ਫਿਰ ਛੇਤੀ ਖਾਂਦਾ ਨਹੀਂ ਕੁਛ ਇਹ। ਨਾਲੇ ਇਹਦਾ ਜੂਸ ਖੱਟਾ ਨਹੀਂ ਹੁੰਦਾ ਬਿਲਕੁਲ। ਇੱਥੇ ਬਹਿ ਕੇ ਕੀ ਕਰਨਾ? ਆ ਜਾ ਅੱਗੇ ਚੱਲੀਏ ਖੇਤ। ਆ ਜਾ ਭੱਜ ਕੇ। ਆ ਜਾ, ਤਾਇਆ ਕਹਿੰਦਾ ਫਿਰ ਮੈਂ ਤਾਂ ਘਰੇ ਜਾਣਾ, ਜੇ ਤੂੰ ਨਹੀਂ ਜਾਣਾ ਤਾਂ। ਤਾਇਆ ਕਹਿੰਦਾ ਮੈਂ ਤਾਂ ਮੁੜ ਜਾਣਾ ਫਿਰ। ਸਾਹਿਬ ਜਾਂਦਾ ਨਹੀਂ ਖੇਤ। ਚੱਲ ਆ ਚੱਲੀਏ। ਲਿਆ ਸਾਈਕਲ ਹੀ ਫਿਰ, ਆ ਜਾ।
ਚਲੋ ਘਰ ਨੂੰ ਚੱਲ ਗਏ ਯਾਰ। ਚਲੋ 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 ਚਲੋ।
ਲਓ ਵੀ ਦੋਸਤੋ, ਹੁਣ ਆਪਾਂ ਚੱਲੇ ਸੀਗੇ ਕੋਟਕਪੂਰਾ, ਏਜੰਸੀ ਜਾਣਾ ਸੀ ਤੇ ਇੱਥੇ ਹੁਣ ਘਰ ਦੇ ਆਉਂਦੇ ਸੀਗੇ ਤੇ ਇੱਕ ਗੱਡੀ ਇੱਥੇ ਰੁਕ ਜਾਂਗੇ, ਦੂਜੀ ਗੱਡੀ ਲੈ ਜਾਵਾਂਗੇ ਕੋਟਕਪੂਰੇ ਨੂੰ। ਪਹਿਲਾਂ ਕੋਟ ਜਾਵਾਂਗੇ ਤੇ ਫਿਰ ਕਹਿੰਦੇ ਸੀ ਵੀ ਫਰੀਦਕੋਟ ਏਜੰਸੀ ਜਾਣਾ ਪੈਣਾ, ਏਜੰਸੀ ਵਾਲੇ ਕਹਿੰਦੇ ਉੱਥੇ ਗੱਡੀ ਖੜ੍ਹੀ ਹੈਗੀ ਹੈ ਜਿਹੜੀ ਆਪਾਂ ਦੇਖਣੀ ਹੈਗੀ ਹੈ। ਤੇ ਹੁਣ ਇੱਥੇ ਰੁਕ ਗਿਆ ਸੀ ਮੈਂ 10 ਕੁ ਮਿੰਟ ਵਾਸਤੇ ਤੇ ਇਹ ਲੰਗਰ ਲੱਗਿਆ ਹੈਗਾ ਹਾਈਵੇ ਤੇ ਬਠਿੰਡੇ ਵਾਲੇ ਤੇ, ਕੋਟਕਪੂਰਾ ਬਠਿੰਡਾ ਤੇ। ਬਾਬਾ ਜੀ ਵੱਲੋਂ ਨਿਰੰਤਰ ਸੇਵਾ ਜਾਰੀ ਹੈ ਇੱਥੇ। ਤੁਸੀਂ ਵੀ ਆਪਦਾ ਯੋਗਦਾਨ ਪਾ ਸਕਦੇ ਹੋ, ਲੋੜ ਹੋਵੇ ਤਾਂ ਪ੍ਰਸ਼ਾਦਾ ਪਾਣੀ ਛਕ ਸਕਦੇ ਹੋ। ਹੁਣ ਆਪਾਂ ਚੱਲਦੇ ਹੈਗੇ ਹਾਂ ਤੇ ਆਪਾਂ ਹਾਈਵੇ ਤੋਂ ਗਲਤ ਹੋ ਗਏ ਆਪਾਂ, ਸੰਧਵਾਂ ਵਿੱਚ ਦੀ ਹੋ ਗਏ ਤੇ ਉਹ ਫਾਟਕ ਲੱਗ ਗਿਆ ਟ੍ਰੇਨ ਨੂੰ, ਪਤਾ ਨਹੀਂ ਕੀ ਪ੍ਰੋਬਲਮ ਹੈ, 15-20 ਮਿੰਟ ਦੀ ਖੜ੍ਹੀ ਹੈ, ਅੱਧਾ ਘੰਟਾ ਬਰਬਾਦ ਹੋ ਗਿਆ ਆਪਣਾ। ਹੁਣ ਆਪਾਂ ਪਹੁੰਚ ਗਏ ਏਜੰਸੀ ਤੇ ਉਹ ਕਹਿੰਦੇ ਵੀ ਕੌਫੀ ਲਓ ਪਹਿਲਾਂ, ਤੇ ਕੌਫੀ ਲੈ ਕੇ ਤੇ ਹੁਣ ਆਪਾਂ ਗੱਡੀ ਵੇਖ ਲਈ ਹੈਗੀ, ਇੱਕ ਵਾਰ ਇੱਥੋਂ ਚੈੱਕ ਕਰ ਲਈ, ਸਾਰਾ ਆਪਾਂ ਬਣਵਾ ਲਵਾਂਗੇ ਉਹਨਾਂ ਤੋਂ ਟੋਟਲ ਜਿਹੜਾ ਵੀ ਬਣਨਾ ਹੈਗਾ ਆਪਣਾ। ਤੇ ਗੱਡੀ ਅਜੇ ਕੋਈ ਡਿਸਾਈਡ ਪੱਕੀ ਹੋਈ ਨਹੀਂ ਗੀ, ਵਾਪਸੀ ਕਰਤੀ ਹੁਣ ਆਪਾਂ। ਤੇ ਇੱਥੋਂ ਭਾਈ ਕਹਿੰਦਾ ਮੈਂ ਘਰੇ ਕਿੰਨੂ ਲੈ ਕੇ ਜਾਣੇ, ਨਾਲੇ ਆਪਾਂ ਜੂਸ ਪੀਤਾ। ਜੂਸ ਬਾਈ ਨੇ ਬਹੁਤ ਸਵਾਦ ਬਣਾਇਆ ਸੀਗਾ ਤੇ ਮੇਨ ਹਾਈਵੇ ਤੇ ਹੀ ਖੜ੍ਹਦਾ ਹੈਗਾ ਰਾਮਸਰ ਪਿੰਡ ਕੋਲ, ਤੇ ਕਿੰਨੂ ਵੀ ਬਹੁਤ ਚੰਗਾ ਹੁੰਦਾ। ਤੇ ਹੁਣ ਆਪਾਂ ਸਾਹੇ ਚਿੱਠੀ ਭੇਜਣੀ ਸੀਗੀ, ਉਹਦੇ ਵਾਸਤੇ ਆਪਾਂ ਫਰੂਟ ਲੈਣੇ ਸੀ। ਬਰਗਾੜੀ ਤੋਂ ਮੈਂ ਆ ਕੇ ਟੋਕਰੀ ਤਿਆਰ ਕਰਾ ਲਈ, ਸਾਰੇ ਫਰੂਟ ਪੈਕ ਕਰਾ ਲਏ ਹੈਗੇ ਆ ਤੇ ਸਾਹੇ ਚਿੱਠੀ ਵੀ ਫੜ ਲਈ ਹੈਗੀ ਹੈ। ਮੈਂ ਤੁਹਾਨੂੰ ਦਿਖਾਉਣਾ ਹੈਗਾ, ਟੋਕਰੀ ਆਪਣੀ ਬਣੀ ਜਾਂਦੀ ਹੈ ਤੇ ਟੋਕਰੀ ਬਣਾ ਕੇ ਫਿਰ ਮੈਂ ਡੱਬੇ ਲੈਣੇ ਹੈਗੇ ਆ ਪੰਜ ਚਾਰ, ਜਿਹੜੇ ਪੰਜ ਕੁ ਡੱਬੇ ਲੈਣੇ ਹੁੰਦੇ ਆ, ਉਹ ਲੈ ਕੇ ਤੇ ਫਿਰ ਆਪਾਂ ਪਿੰਡ ਨੂੰ ਵਾਪਸ ਚੱਲਦੇ ਹਾਂ। ਬਣੀ ਜਾਂਦਾ ਹੈਗਾ। ਬਸ ਡੱਬੇ ਵੀ ਰੈਡੀ ਹੋ ਗਏ।
ਚਲੋ ਆਪਾਂ ਗੱਡੀ ਦੇ ਵਿੱਚ ਸਮਾਨ ਰੱਖ ਲਿਆ, ਸਾਹੇ ਚਿੱਠੀ ਤਿਆਰ ਕਰਾ ਲਈ ਹੈਗੀ ਆ, ਵਿੱਚ ਡਰਾਈ ਫਰੂਟ ਪਵਾ ਲਏ ਤੇ ਬਸ ਆਪਾਂ ਹੁਣ ਪੈਕ ਕਰਕੇ ਭੇਜ ਦੇਣੀ ਹੈਗੀ ਹੈ। ਘਰੇ ਪਹੁੰਚ ਗਏ ਆਪਾਂ।
Bye bye. ਸਾਰਿਆਂ ਨੂੰ ਬਾਏ। ਸਾਰਿਆਂ ਨੂੰ ਬਾਏ। ਸਾਰਿਆਂ ਨੂੰ ਬਾਏ। ਦਾਦੀ, ਦਾਦੀ, ਵੀ ਦਾਦੀ ਮੇਰਾ ਪੁੱਤ ਦਾਦੂ ਮੇਰਾ।